ਤੇ ਉਹਨਾਂ ਨੇ ਇੰਸਟਰਕਸ਼ਨ ਵਗੈਰਾ ਪਹਿਲਾਂ ਉਹਨਾਂ ਨੇ ਦੱਸੀ ਆ। ਉਹ ਕਹਿੰਦੇ ਕਿ ਤੁਸੀਂ ਆਓ, ਪਰ ਪਿੱਛੇ ਆ ਕੇ ਬਹਿਣਾ ਆ, ਮੂਹਰੇ ਨਹੀਂ ਜਿੱਦਾਂ ਘੁੰਮਣਾ ਹੈਗਾ। ਮੂਹਰੇ ਜਾ ਕੇ ਪ੍ਰੇਅਰ ਵਗੈਰਾ ਚੱਲਦੀ ਆ। ਜਿੱਥੇ ਪਿੱਛੇ ਜਗ੍ਹਾ ਬਣੀ ਹੋਈ ਆ, ਉੱਥੇ ਤੁਸੀਂ ਆ ਕੇ ਬਹਿ ਸਕਦੇ ਆ। Welcome Church Cathedral Nelson. You can welcome, you can sit there.
If you could come up the side aisles and return via the centre aisle, there's gluten-free and there's alcohol-free, and all are welcome at the Lord's table here at Christ Church Cathedral. Let us pray. Father of all, we give you thanks and praise that when we were still far off, you met us.
And your Son, O Lord, and the whole earth lives to praise your name. Amen.
A few quick notices as we of numbers for the men's breakfast that starts at 9 a.m. on the 29th.
ਸੋ ਇੱਥੇ ਦਾ ਜਿਹੜਾ Nelson ਦਾ ਚਰਚ ਸੀਗਾ ਨਾ, ਉੱਥੇ ਆਪਾਂ ਜਾ ਕੇ ਆਏ ਆ। ਮੇਰਾ ਇਹ ਹੁੰਦਾ ਆ ਕਿ ਮੈਂ ਨਾ ਸਾਰੇ ਕਲਚਰ ਦਾ, ਸਾਰੇ ਧਰਮ ਦਾ ਸਤਿਕਾਰ ਕਰਦਾ। ਮੇਰੇ ਹੱਥ ਇਦਾਂ ਆ ਪਹਿਲਾਂ ਤੋਂ ਇਦਾਂ। ਮੈਂ ਮਸਜਿਦ ਵਿੱਚ ਵੀ ਚਲ ਜਾਂਦਾ ਹੁੰਦਾ ਤੇ ਚਰਚ 'ਚ ਵੀ ਚਲ ਜਾਂਦਾ ਹੁੰਦਾ। ਮੈਂ ਸਿਵਿਆਂ 'ਚ ਵੀ ਜਾ ਕੇ ਬਹਿ ਹੁੰਦਾ ਸੀ ਪਹਿਲਾਂ, ਜਦੋਂ ਆਪਾਂ ਪਿੰਡ ਰਹਿੰਦੇ ਹੁੰਦੇ ਸੀ। ਕਿਸੇ ਨੂੰ ਨਹੀਂ ਪਤਾ, ਮੈਂ ਵੀਡੀਓ 'ਚ ਦੱਸਣ ਲੱਗਾ। ਮੈਨੂੰ ਇਦਾਂ ਲੱਗਦਾ ਤੇ ਬਾਅਦ ਵੇਲੇ ਮੈਂ ਸਿਵਿਆਂ ਤੇ ਜਾ ਕੇ ਬਹਿ ਜਾਣਾ ਉੱਦਾਂ ਹੀ ਕੋਈ ਵੀ। ਤੇ ਇੱਥੇ ਠੀਕ ਆ ਯਾਰ, ਹਰੇਕ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਆ, ਵਧੀਆ ਆ। ਆਪਾਂ ਉਹਨੂੰ ਪੁੱਛਿਆ ਪਹਿਲਾਂ, ਉਹ ਕਹਿੰਦੇ ਕੋਈ ਗੱਲ ਨਹੀਂ, welcome ਆ, ਤੁਸੀਂ ਅੰਦਰ ਆ ਕੇ ਪ੍ਰੇਅਰ 'ਚ ਵੀ ਬਹਿ ਸਕਦੇ ਆ, ਕੋਈ ਚੱਕਰ ਨਹੀਂ। ਬਸ ਮੈਨੂੰ ਇੱਕੋ ਸੀਗਾ ਕਿ ਜਦ ਉੱਥੇ ਆਪਾਂ ਲੋਟਾਕਾ ਗਏ ਸੀ, ਉੱਥੇ ਮਸਜਿਦ ਦੇ ਵਿੱਚ ਗਏ ਸੀਗੇ ਤੇ ਉਹਨਾਂ ਨੇ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਸੀਗਾ ਕਿ ਕਹਿੰਦੇ ਕਿ ਤੁਸੀਂ ਇੱਥੇ ਅੰਦਰ ਨਹੀਂ ਜਾ ਸਕਦੇ, ਡਿਫਰੈਂਟ ਧਰਮ ਤੋਂ ਬਿਲੋਂਗ ਕਰਦੇ ਆ। ਪਰ ਪਤਾ ਨਹੀਂ ਉਹਨਾਂ ਦੀ ਕੋਈ ਸਟ੍ਰੈਟਜੀ ਹੋਊਗੀ ਧਰਮ ਦੀ। ਤੇ ਗੱਡੀ ਕਿੱਥੇ ਆਪਣੀ ਸੁੱਖੇ? ਆਹ ਵਾਲਾ ਕਿਹੜਾ ਏਰੀਆ ਪੈ ਜਾਂਦਾ ਸੁੱਖੇ ਬਾ?
ਇਹ Nelson ਸੈਂਟਰਲ ਚੱਲੇ ਆ ਆਪਾਂ ਹੁਣ, ਜਿੱਥੇ ਇਹ ਨਿਊਜ਼ੀਲੈਂਡ ਦਾ
ਨਿਊਜ਼ੀਲੈਂਡ ਦਾ ਹਾਫ ਆ।
ਸੌਰੀ, ਨਿਊਜ਼ੀਲੈਂਡ ਦਾ ਹਾਫ ਆ ਜਾਂਦਾ।
ਨਿਊਜ਼ੀਲੈਂਡ ਦਾ ਹਾਫ ਹੈ ਨਾ ਇੱਥੇ।
ਨਿਊਜ਼ੀਲੈਂਡ।
ਜਿੱਦਾਂ ਇਕੁਏਟਰ ਦਾ ਜਿਹੜਾ ਇਕੁਏਟਰ, ਲਾਈਕ ਨਿਊਜ਼ੀਲੈਂਡ ਦਾ ਇਕੁਏਟਰ ਇੱਥੇ ਆ।
ਆਹ ਦੇਖੋ, ਬੋਰਡ ਆ ਗਿਆ ਮੋਹਰੇ, Centre of New Zealand 50 metre. ਆਹ ਦੇਖੋ, ਆਹ the centre of
Centre of New Zealand. ਇੱਕ ਮਿੰਟ ਰੁਕਿਓ ਬਸ, ਮੈਂ ਥੋੜੀ ਜਿਹੀ ਇੱਥੇ ਬਣਾ ਲਵਾਂ clip. Centre of New Zealand 50 metre ਤੋਂ ਆ ਇੱਥੋਂ, ਜਿਹੜਾ ਨਿਊਜ਼ੀਲੈਂਡ ਨੂੰ ਅੱਧ ਦੇ ਵਿੱਚ ਵੰਡਦਾ ਆ। ਇੱਕ ਦੋ ਚੀਜ਼ਾਂ ਦੇਖ ਲਈਆਂ ਆਪਾਂ ਇੱਥੇ, ਇੱਕ ਨਿਊਜ਼ੀਲੈਂਡ ਨੂੰ ਅੱਧ ਦੇ ਵਿੱਚ ਵੰਡਦਾ ਦੇਖ ਲਿਆ ਤੇ ਇੱਕ ਆਪਾਂ ਇੱਥੇ ਦੇਖ ਲਿਆ Nelson ਨੂੰ ਅੱਧ ਦੇ ਵਿੱਚ ਵੰਡਦੇ ਆ। ਦੋ ਪਾਰਟ ਨਿਊਜ਼ੀਲੈਂਡ Nelson ਦੇ, ਇੱਕ ਉੱਧਰ, ਇੱਕ ਉੱਧਰ, ਜਿੱਥੇ ਆਪਾਂ ਪਹਾੜੀ 'ਤੇ ਪਹਿਲਾਂ ਗਏ ਸੀਗੇ। ਆਹ ਵਾਲੀ ਸਪੋਟ ਆ ਨਾ ਉਹ ਵਾਲੀ। ਇੱਥੇ ਪਾਰਕ ਲਾਵਾਂਗੇ ਹੁਣ। ਆਹ ਪਾਰਕ ਪਿੱਛੇ ਗਿਆ ਪਿੱਛੇ। ਆਪਾਂ ਸ਼ਾਂਟੀ ਦੀ ਗੱਡੀ ਕੱਢ ਲਈ ਇੱਥੇ Nelson. Nelson ਆਪਾਂ ਨਾ ਆਹ ਵਾਲੇ ਉੱਪਰਲੇ ਪਾਸੇ ਜਾਣਾ ਹੈ, ਉਸ ਜਗ੍ਹਾ ਤੇ ਆਪਾਂ ਜਾ ਕੇ ਆਣਾ ਹੈ ਜਿੱਥੇ ਨਿਊਜ਼ੀਲੈਂਡ ਦਾ ਸੈਂਟਰ ਪੈਂਦਾ। ਇੱਥੇ ਨਿਊਜ਼ੀਲੈਂਡ ਦਾ ਸੈਂਟਰ, ਜਿਹਦਾ ਮਤਲਬ ਕਿ ਅੱਧਾ ਨਿਊਜ਼ੀਲੈਂਡ ਉੱਧਰ ਆ ਜਾਂਦਾ, ਅੱਧਾ ਨਿਊਜ਼ੀਲੈਂਡ ਉੱਧਰ ਆ ਜਾਂਦਾ। ਆਹ ਸੈਂਟਰ ਵਾ ਨਿਊਜ਼ੀਲੈਂਡ ਦਾ।
ਹੁਣ ਜਿੱਦਾਂ ਹੁਣ ਜ਼ਿਆਦਾ ਆ ਗਏ, ਫਿਰ ਉਹ ਤਾਂ ਕਰਕੇ
ਜਿੱਥੇ ਸੈਂਟਰ ਵਾ ਨਾ ਆਪਣੇ ਨਿਊਜ਼ੀਲੈਂਡ ਦਾ ਜਿਹੜਾ ਸੈਂਟਰ ਆ, ਉਹ ਤੋਂ ਪਹਿਲਾਂ ਇੱਕ ਨਾ ਬੇਸ ਤੇ ਇੱਥੇ ਜਿਹੜਾ ਗਰਾਊਂਡ ਬੇਸ ਆ, ਉੱਥੇ ਇੱਕ ਗਰਾਊਂਡ ਬਣਿਆ ਹੋਇਆ ਆ। ਉੱਤੇ ਜਿਹੜੀ ਆਹ ਵਾਲੀ ਗਰਾਊਂਡ ਆ, ਇਹਦੇ ਵਿੱਚ 1870 ਦੇ ਵਿੱਚ Nelson ਫੁੱਟਬਾਲ ਕਲੱਬ ਦੇ ਟਾਊਨ ਤੇ ਪਲੱਸ ਜਿਹੜੀ Nelson ਕਾਲਜ ਦੀ ਟੀਮ ਨੇ ਇੱਥੇ ਰਗਬੀ ਖੇਲੀ ਸੀਗੀ 1870 ਦੇ ਵਿੱਚ।
ਤੇ ਉਹ ਤੋਂ 100 ਸਾਲਾਂ ਬਾਅਦ ਇਹ ਵਾਲੀ ਜਗ੍ਹਾ ਸੀਗੀ, ਇਹ ਰਿਜ਼ਰਵ ਕਰ ਦਿੱਤੀ ਇਹਨਾਂ ਨੇ। ਫਸਟ ਮੈਚ ਕਿ ਇੱਥੇ ਮੈਚ ਸਭ ਤੋਂ ਪਹਿਲਾਂ Nelson ਦਾ ਆਹ ਵਾਲੀ ਸਾਈਡ ਤੇ ਮੈਚ ਹੋਇਆ ਸੀਗਾ। ਆ ਉਹਦਾ ਲੱਗੀ ਹੋਈ ਆ ਤਸਵੀਰਾਂ ਵਗੈਰਾ। ਤੇ ਜਿਹੜਾ ਦਾ father of New Zealand rugby Charles Monro, ਉਹ ਆ ਬੰਦਾ ਸੀਗਾ ਚਾਰਲਸ ਮੋਨਰੋ। ਇਹ ਰਗਬੀ ਗੇਮ ਦਾ ਇਹ ਫਾਦਰ ਕਹਿੰਦੇ ਆ ਇਹਨੂੰ। ਹਾਂਜੀ, ਬਹੁਤ ਹਿਸਟਰੀ ਪਈ ਹੈ ਇੱਥੇ ਵੀ। The first game probably Nelson College team included. ਆ ਸਾਰੇ ਉਹਦੇ ਵਿੱਚ ਜਿਹੜੇ ਬੰਦਿਆਂ ਨੇ ਨਾ ਆਪਣੀ ਖੇਲੇ ਸੀਗੇ ਮੈਚ, ਉਹ ਆ ਦੋ ਟੀਮਾਂ ਸੀਗੀਆਂ, ਉਹਦੇ ਵਿੱਚ ਆਹ ਬੰਦਿਆਂ ਨੇ ਮੈਚ ਖੇਲੇ ਸੀਗੇ। New Zealand first rugby football match Nelson Rugby Club vs Nelson College 14 ਮਈ 1870। ਆਹ ਵਾਲੀ ਉਹ ਗਰਾਊਂਡ ਆ ਸਾਹਮਣੇ। ਚੱਲੀਏ ਭਾਜੀ, ਗੱਡੀ ਤਿਆਰ ਆ? ਅੰਕਲ ਚੜ੍ਹ ਕੇ ਸਾਈਕਲ ਲੈ ਕੇ, ਏਦਾਂ ਕਿੱਥੇ ਤੁਰ ਹੋਣਾ ਸੀਗਾ ਨਾ, ਏਦਾਂ ਔਖਾ ਹੋ ਜਾਣਾ ਸੀਗਾ। ਆਹ ਵਧੀਆ ਰਹਿ ਗਿਆ ਕੰਮ। ਆਹ ਬੋਟੀਕਲ ਰਿਜ਼ਰਵ ਵੀ ਕਹਿੰਦੇ ਆ ਵਾਲੀ ਜਗ੍ਹਾ ਨੂੰ। ਆਹ ਫੌਜੀ ਵਗੈਰਾ ਇੱਥੇ ਲਮਕਦੇ ਪਏ ਆ ਉੱਪਰ, ਦੇਖੋ ਇਹ ਸਾਰਾ ਲੱਗਿਆ ਹੋਇਆ। Botanical Hill has long used to place sports recreation centre. ਇਹ ਵਾਲੀ ਜਗ੍ਹਾ ਆ, ਇਹ ਸਪੋਰਟਸ ਲਈ ਯੂਜ਼ ਕੀਤੀ ਜਾਂਦੀ ਸੀ ਉਸ ਟਾਈਮ ਜ਼ਿਆਦਾ, ਵਾਚਿੰਗ ਹਾਕੀ, ਰਗਬੀ। ਇਹ ਜਗ੍ਹਾ ਰਿਜ਼ਰਵ ਕਰ ਦਿੱਤੀ ਸੀ ਉਹਨਾਂ ਨੇ ਉਸ ਟਾਈਮ। ਆ ਜਿਹੜਾ ਰਗਬੀ ਦਾ ਫਾਦਰ ਆ, ਰਗਬੀ ਗੇਮ ਦਾ ਫਾਦਰ ਆ। City of history and trees, ਵਾਹ, ਬਿਊਟੀਫੁਲ country. ਆ ਜਾਓ ਭਾਜੀ, ਆ ਜਾਓ। ਕਿੱਧਰ ਜਾਣਾ ਆਪਾਂ ਸੁੱਕੇ ਬਾ? Left or right? What about the other side?
ਉਹ ਉਧਰੋਂ ਆਲਵਾਂਗੇ, ਜਾਣੀ ਕਿ ਸੇਮ ਆ ਦੋਨੇ ਸਾਈਡਾਂ।
ਅੱਛਾ।
ਤੇ ਉਹ ਥੋੜੀ ਜਿਹੀ ਇਦਾਂ ਵਾ ਕਿ 50 ਕੁ ਮੀਟਰ ਆ।
ਹਾਂਜੀ।
ਇੱਕ ਐਂਟਰਸ ਆ, ਦੋਏ ਰਸਤੇ ਮਿਲ ਜਾਂਦੇ ਸੇਮ ਵੇ।
ਅੱਛਾ।
ਤੇ ਥੋੜ੍ਹਾ ਜਿਹਾ ਖਿਆਲ ਰੱਖਣਾ, ਅੰਕਲ ਜੀ ਦੇ ਕਿਤੇ ਹੋਰ ਪਾਸੇ ਨਾ ਜਾਣ, ਹੋਰ ਪਾਸੇ ਵੀ ਨਿਕਲਦੀ ਆ।
ਨਾ। ਅੰਕਲ ਆ ਜਾ ਫਿਰ, ਆਪਾਂ ਨਿਕਲ ਜਾਂਦੇ ਨਾ ਮੋਹਰੇ ਕਹਾਂ ਜਾ ਕੇ। Hello sir.
G'day.
ਹਾਏ।
Good, how are you?
ਆ ਜਾਓ।
ਹੈ ਕਿੰਨੀ ਕੁ ਬਾਟ, ਕਿੰਨੀ ਕੁ ਸੁੱਖੇ?
ਮੋਹਰੇ ਚੱਲ ਗਏ।
ਮੀਟਰ ਹੈਗੀ ਹੈ ਜੀ।
200 ਮੀਟਰ ਕਿੰਨੀ ਕੁ?
900 ਮੀਟਰ।
900 ਮੀਟਰ, 1 ਕਿਲੋਮੀਟਰ।
1 ਕਿਲੋਮੀਟਰ ਦੇ ਅੰਡਰ ਹੈਗੀ ਹੈ ਜੀ। ਹਾਂਜੀ।
ਸੁੱਖੇ ਬਾ, ਜਿੰਮ ਜੁੰਮ ਕਰਦਾ ਲੱਗਦਾ ਜਿਹੜਾ ਦੌੜੀ ਜਾਂਦਾ। ਤੂੰ ਤਾਂ ਚੜ੍ਹਾਈਆਂ ਤੇ ਹੀ ਦੌੜੀ ਜਾਂਦਾ ਹੈਂ।
ਦੌੜਦਾ ਮੈਂ।
ਦੌੜਦਾ ਹੀ ਆ।
ਟਾਈਮ ਬਚਾ ਲਵਾਂ ਨਾ।
ਓ ਵਾਹਿਗੁਰੂ।
ਤੁਹਾਨੂੰ ਕੱਲੀ ਕੱਲੀ ਥੋੜੀ ਚੀਜ਼ ਕਰ ਦੇਵਾਂ। ਮੇਰਾ ਟਾਈਮ ਆ ਕਿ 12 ਵਜੇ ਥੱਲੇ ਲਿਆਵਾਂ। ਫਿਰ ਤੁਹਾਡੇ ਕੋਲ ਵੀ ਟਾਈਮ ਹੋਊਗਾ ਨਾ।
ਪੁੱਠਾ ਤੁਰਦਾ ਹੁੰਦਾ ਮੈਨੂੰ ਲੱਗਦਾ, ਕਿਉਂਕਿ ਐਦਾਂ ਪੁੱਠਾ ਆਮ ਬੰਦਾ ਨਹੀਂ ਤੁਰ ਸਕਦਾ।
ਕੌਣ?
ਆਮ ਬੰਦਾ ਐਦਾਂ ਪੁੱਠਾ ਹਾਂ, ਪੁੱਠਾ ਨਹੀਂ ਤੁਰ ਸਕਦਾ ਆਮ ਬੰਦਾ।
ਤੁਰ ਲੈਂਦਾ। ਮੈਂ ਪੁੱਠਾ ਚੜ੍ਹ ਵੀ ਜਾਂਦਾ। ਮੇਰਾ ਵੇਟ ਤੇ ਸੀ ਡਾਊਨ ਜਾਂਦਾ। ਫਿਰ ਹੁਣ ਮੇਰਾ ਨਹੀਂ, ਹੁਣ ਤਾਂ ਠੀਕ ਆ, ਹੁਣ ਤਾਂ ਮੇਰਾ 80 ਤੇ ਆ ਗਿਆ ਸਭ।
ਰਾਈਟ।
ਹਾਂਜੀ।
ਸਾਈਕਲ ਹੀ ਖੜ ਗਈ। ਅੰਕਲ, ਰਸਤੇ ਹੋਰ ਪਾਸੇ ਨੂੰ ਵੀ ਜਾਂਦਾ ਇੱਕ ਵਿੱਚੋਂ, ਉੱਧਰ ਨਾ ਚੱਲ ਜਿਓ, ਨਾਲ ਨਾਲ ਚੱਲਿਓ।
ਉੱਪਰ ਜੀ, ਇੱਧਰ ਨੂੰ ਨਹੀਂ ਜਾਣਾ, ਇਹ ਹੋਰ ਸਾਈਡ ਆ।
ਇੱਧਰ ਬੂਟੇ ਵਗੈਰਾ ਹੀ ਆ।
ਨਹੀਂ, ਬਹੁਤ ਲੰਬਾ ਜਾਂਦਾ ਇਹ ਵਾਕ ਆ, ਬਹੁਤ ਲੰਬੀ ਆ ਇਹ।
ਅੱਛਾ, ਸ਼ਾਂਟੀ ਦੀ ਗੱਡੀ ਨਾ ਅੜ ਗਈ ਸੀ ਉੱਥੇ ਘਾਟੀ ਤੇ।
ਅੰਕਲ ਦਾ ਵੇਟ ਇੱਥੇ ਕਰਦਾ।
ਅੰਕਲ ਦਾ ਵੇਟ ਕਰ ਲਓ ਭਾਈ। ਆਹ ਬੜਾ ਯਾਰ, ਇਹਦਾ ਤਣਾ ਕਿੰਨਾ ਮੋਟਾ ਹੈ ਨਾ, ਇੱਕ ਸਾਲ ਜ਼ਿਆਦਾ ਉੱਪਰ ਨੂੰ ਇਹਦਾ ਤਣਾ।
ਠੀਕ ਹੈ ਜੀ,
ਸਾਹ ਚੜ ਗਿਆ ਯਾਰ।
ਮੈਂ ਚੇਤਾ ਨਹੀਂ ਅੱਗੇ ਪਾਣੀ ਦੀ ਬੋਤਲ ਗੱਡੀ 'ਚ ਹੁੰਦੀ ਹੈ।
ਨਾ ਲੈ ਕੇ ਆਏ ਅੰਕਲ, ਲੈ ਕੇ ਨਹੀਂ ਆਏ?
ਹੈਗੀ ਆ? ਆਓ ਠੀਕ ਆ।
ਕਾਫੀ ਜ਼ਿਆਦਾ ਉੱਪਰ ਆ ਗਿਆ ਤੇ ਘਾਟੀ ਦੇ ਉੱਪਰ ਉਹ ਅੰਕਲ ਤੇ ਹੋਇਆ। ਹਾਏ, ਅੰਕਲ ਨੇ ਮੇਰੇ ਕੈਮਰਾ ਲਾਇਆ ਵਾ। ਬਹੁਤ ਉੱਚੀ ਜਗ੍ਹਾ ਤੇ ਆ ਗਏ ਯਾਰ। ਅੰਕਲ, ਇੱਧਰ ਥੋੜਾ ਧਿਆਨ ਰੱਖਿਓ ਥੋੜਾ ਜਿਹਾ। ਸਾਹ ਚੜਿਆ ਪਿਆ ਪੂਰਾ। ਆ ਜੰਗਲੀ ਬੈਂਗਣ ਲੱਗੇ ਹੋਏ ਆ, ਬੈਂਗਣਾਂ ਦੀ ਸ਼ੇਪ ਦੇ ਵਿੱਚ ਆ, ਬੈਂਗਣਾਂ ਦੀ ਸ਼ੇਪ ਦੇ ਵਿੱਚ ਆ। ਦੇਖੋ ਯਾਰ, ਅੰਕਲ ਦਾ ਧੰਨ ਜਿਗਰਾ, ਮੂਹਰੇ ਮੂਹਰੇ ਤੁਰੇ ਹੋਏ, ਬਾਕੀ ਬੰਦੇ ਸਾਰੇ ਪਿੱਛੇ ਆ। Centre of the New Zealand ਆਪਾਂ ਜਾਂਦੇ ਪਏ ਸੀ। ਯਾਰ, ਮੇਰੀ ਨਾ ਬੋਤਲ ਪਾਣੀ ਦੀ ਗੱਡੀ 'ਚ ਭੁੱਲਿਆ ਮੈਂ, ਬਹੁਤ ਵੱਡੀ ਮਿਸਟੇਕ ਹੋ ਗਈ। ਮੇਰਾ ਗਲ ਸੁੱਕ ਜਾਂਦਾ ਨਾ, ਫਿਰ ਤਾਲੂਆ ਲੱਗਦਾ ਰਹਿੰਦਾ, ਫਿਰ ਨਹੀਂ ਕੁਛ ਕਰ ਹੁੰਦਾ। ਮੈਂ ਹੁਣ ਸੋਚਿਆ ਕਿ ਉਪਾਅ ਜਿਹਾ ਲੱਭਿਆ, ਬਾਕੀ ਪਤਾ ਨਹੀਂ ਕੀ ਹੋਊਗਾ। ਮੈਂ ਨਾ ਘਾਹ ਤੋੜਿਆ ਥੋੜ੍ਹਾ ਜਿਹਾ, ਘਾਹ ਹੁਣ ਚਬਾਊਂਗਾ, ਚਬਾ ਕੇ ਮੈਂ ਆਪਣੀ ਜਿਹੜੀ ਮੇਰੀ ਤਾਲੂਏ ਦੀ ਜਿਹੜੀ ਮੇਰੀ ਪਿਆਸ ਲੱਗੀ ਹੋਈ ਆ, ਗਲ ਮੇਰਾ ਨਾ ਗਲ ਦੇ ਕੋਲੋਂ ਇੱਥੋਂ ਸੁੱਕ ਜਾਂਦਾ ਗਲ। ਤੇ ਆਪਾਂ ਜਗ੍ਹਾ ਤੇ ਉੱਦਾਂ ਤਾਂ ਪੁੱਜ ਗਏ ਇੱਥੇ ਉੱਪਰਲੇ ਪਾਸੇ, ਬਟ ਮੈਂ ਘਾਹ ਖਾਨਾ ਹੁਣ, ਘਾਹ ਖਾ ਕੇ ਕਰੂੰਗਾ। ਘਾਹ ਦਾ ਜਿਹੜਾ ਪਾਣੀ ਹੋਣਾ ਆ ਤੇ ਉਹ ਮੇਰੀ ਹੈਲਪ ਕਰੂਗਾ ਇਹਦੇ ਵਿੱਚ। ਜਦੋਂ ਆਪਾਂ ਕੋਈ ਫੂਡ ਖਾਂਦੇ ਆ ਨਾ, ਉਹਨੂੰ ਗਿੱਲਾ ਕਰਨ ਵਾਸਤੇ ਆਪਣੇ ਆਟੋਮੈਟਿਕ ਨਾ ਜੀਭ ਆ ਪਾਣੀ ਅੰਦਰੋਂ ਪ੍ਰੋਵਾਈਡ ਕਰ ਦਿੰਦੀ ਆ, ਤੇ ਪਾਣੀ ਆ ਗਿਆ ਜੀਭ ਦੇ ਵਿੱਚ। ਇਹਦੇ ਨਾਲ ਹੁਣ ਮੈਂ ਆਪਣਾ ਗਲ ਨੂੰ ਸਾਫ਼ ਕਰੂੰਗਾ। ਵੈਸੇ ਉੱਪਰ ਆ ਗਿਆ ਮੈਂ।
ਆਹ ਜਗ੍ਹਾ ਆਪਾਂ ਇਸ ਕਰਕੇ ਆਏ ਆ, ਜਿਹੜੀ ਆਹ ਵਾਲੀ ਚੀਜ਼ ਵਾ, ਇਹ ਨਿਊਜ਼ੀਲੈਂਡ ਦਾ ਸੈਂਟਰ ਪੈਂਦਾ ਆ। ਆਹ ਵਾਲੇ ਪਾਸੇ ਹੈਗਾ ਆ ਨਾਰਥ ਤੇ ਆਹ ਵਾਲੇ ਪਾਸੇ ਹੈਗਾ ਸਾਊਥ। ਜਿਹੜਾ ਸਾਊਥ ਵਾ ਉਹ ਬਲਫ ਤੋਂ ਚੱਲ ਕੇ ਪਿੰਕਟਨ ਤੱਕ ਇਹਦਾ ਜਿਹੜਾ ਡਿਸਟੈਂਸ ਪੈਂਦਾ ਆ, ਤੇ ਜਿਹੜਾ ਇੱਧਰ ਵਾ ਨਾਰਥ ਵਿੱਚ ਪੈਂਦਾ ਹੈ ਵੈਲਿੰਗਟਨ ਤੋਂ ਲੈ ਕੇ ਕੈਪਾਰਿੰਗਾ। ਕੈਪਾਰਿੰਗਾ ਉਹ ਵਾਲੀ ਪਲੇਸ ਆ ਜਿਹੜੀ ਨਿਊਜ਼ੀਲੈਂਡ ਦੀ ਲਾਸਟ ਆ, ਜਿੱਥੇ ਜਾ ਕੇ ਨਿਊਜ਼ੀਲੈਂਡ ਦੀ ਜ਼ਮੀਨ ਮੁੱਕ ਜਾਂਦੀ ਆ। ਜਿਹੜੀ ਬਲਫ ਆ ਸਾਊਥ ਦੇ ਵਿੱਚ, ਉੱਥੋਂ ਨਿਊਜ਼ੀਲੈਂਡ ਦੀ ਜ਼ਮੀਨ ਚੱਲਦੀ ਆ। ਤੇ ਆ ਇਹਨਾਂ ਨੇ ਪੁਆਇੰਟ ਲਾਇਆ ਹੋਇਆ। ਇਹ ਪੁਆਇੰਟ ਜਿਹੜਾ ਲੱਗਿਆ ਸੀਗਾ 1968 ਦੇ ਵਿੱਚ ਲੱਗਿਆ ਸੀਗਾ। ਨਿਊਜ਼ੀਲੈਂਡ ਦਾ ਸੈਂਟਰ ਵਾ ਨਿਊਜ਼ੀਲੈਂਡ ਦਾ। ਇਹਦੇ ਵਿੱਚ ਚਾਰ ਭਾਗ ਵੰਡੇ ਜਾਂਦੇ ਆ, ਸਾਊਥ ਤੇ ਨਾਰਥ। ਆਹ ਉਹ ਜਗ੍ਹਾ ਆ।
ਯੈਸ।
ਜਿਹੜੀ ਚੀਜ਼ ਦਾ ਮੈਂ ਦੇਸੀ ਇਲਾਜ ਲੱਭਿਆ ਸੀ ਉਹ ਆਹ ਚੀਜ਼ ਆ, ਜਿਹੜਾ ਮੈਂ ਘਾਹ ਮੂੰਹ ਦੇ ਵਿੱਚ ਪਾ ਕੇ ਚਿੱਥਿਆ ਸੀਗਾ, ਉਹ ਆਹ ਵਾਲਾ ਘਾਹ ਆ। ਮੈਂ ਕਿਹਾ ਦੱਸ ਦਵਾਂ ਕਿ ਉਹਨਾਂ ਕਹੇ ਕਿ ਉੱਦੇ ਕਰੀ ਜਾਂਦਾ। ਇਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਹੈਲਪ ਹੋ ਗਈ। ਬਟ ਇਹ ਧਿਆਨ 'ਚ ਹੋਵੇ ਕਿ ਜਿਹੜਾ ਇਹ ਤੁਸੀਂ ਘਾਹ ਖਾਣਾ ਆ, ਇਹ ਘਾਹ ਹੋਵੇ, ਨਾ ਕਿ ਕੋਈ ਜੜੀ ਬੂਟੀ ਹੋਵੇ। ਬਾਕੀ ਬੰਦੇ ਦੇ ਆਪਣੇ ਤੇ ਡਿਪੈਂਡ ਆ ਉਹਨੇ ਕਿ ਖਾਣਾ ਕਿ ਨਹੀਂ ਖਾਣਾ। ਮੇਰੀ ਕੋਈ ਖਾਸ ਰਾਏ ਨਹੀਂ ਹੈਗੀ, ਇਸ ਲਈ ਮੈਂ ਆਪਣੇ ਹਿਸਾਬ ਨਾਲ ਖਾਧਾ ਇਹ ਵਾਲਾ, ਕਿਉਂਕਿ ਮੈਨੂੰ ਲੋੜ ਸੀਗੀ ਤਾਂ ਮੈਂ ਖਾਧਾ। ਕੋਈ ਮੇਰੇ ਮਗਰ ਲੱਗ ਕੇ ਨਾ ਖਾਇਓ। ਤੇ ਬਹਿ ਗਏ ਇੱਧਰ ਭਾਈ ਹੁਣੀ ਸਾਰੇ। ਕਿੱਦਾਂ ਜਵਾਨਾ? ਵਧੀਆ, ਵਾਹਿਗੁਰੂ ਦੀ ਕਿਰਪਾ ਹੋ ਗਈ।
ਬੁੜੇ ਨੂੰ ਕਹਦੇ ਚੜ ਗਿਆ ਦੂਜਾ ਬੁੜਾ ਵੀ 10 ਦਿਨ।
ਤੇ ਆਹ ਇੱਥੇ ਪੂਰਾ ਇਹਦਾ ਥੱਲੇ ਨੂੰ ਕਰਕੇ ਮਾਰਕ ਲੱਗਿਆ ਹੋਇਆ ਆਹ ਵਾਲਾ, ਇੱਥੇ ਸੈਂਟਰ ਪੂਰਾ ਪਿੰਨ ਕੀਤਾ ਹੋਇਆ ਉਹਨਾਂ ਨੇ। ਇੱਥੇ ਆ ਕੇ ਸੈਂਟਰ ਆ ਜਾਂਦਾ ਆਹ ਵਾਲੇ, ਇੱਥੇ ਆਹ ਵਾਲਾ ਪੁਆਇੰਟ ਆ, ਗੋਲ ਘੇਰਾ। ਤੇ ਜਿਹੜਾ centre of New Zealand the signal presented by to the city to mark 21st anniversary of Nelson ਜੈਸੀ ਅਗਸਤ 1968। ਜਿਹੜਾ ਟ੍ਰਿਗ BH ਸੀਗਾ, ਉਹ ਉਹਨੇ ਸਰਵੇ ਕੀਤਾ ਸੀ ਇਹ ਵਾਲੇ ਸਾਰੀ ਜ਼ਮੀਨ ਦਾ। ਉਹਨੇ ਇਹ ਵਾਲਾ ਲੱਭਿਆ ਕੀਤਾ ਸੀਗਾ, ਇੱਥੇ ਸਾਈਨ ਲਾਇਆ ਸੀਗਾ।
ਕਰਕੇ
ਡਿਸਕਵਰੀ ਕੀਤੀ ਸੀ ਉਹਨੇ। ਹਾਂਜੀ।
ਕਰਕੇ ਡਿਸਾਈਡ ਕੀਤਾ ਸੀ ਇਹ ਮੈਂ ਸੈਂਟਰ ਹੈ ਨਿਊਜ਼ੀਲੈਂਡ।
ਹਾਂਜੀ।
ਹੁਣ ਭਾਜੀ ਇੱਕ ਮਿੰਟ, ਮੈਂ ਚੈੱਕ ਕਰਨਾ ਇੱਥੋਂ ਬਲਫ ਕਿੰਨਾ।
ਬਲਫ ਆਹ ਵਾਲੀ ਜਿਹੜਾ ਸੈਂਟਰ ਵਾ ਨਿਊਜ਼ੀਲੈਂਡ ਦਾ, ਬਲਫ ਇੱਥੋਂ 999 ਕਿਲੋਮੀਟਰ ਦੂਰ ਵਾ, ਜਿਹੜੀ ਆਹ ਵਾਲੀ ਸਪੌਟ ਆ। ਤੇ ਇੱਥੋਂ ਜੇ ਆਪਾਂ ਕੈਪਰਿੰਗਾ ਨੂੰ ਲਾ ਕੇ ਚੱਲਦੇ, ਕੈਪਰਿੰਗ ਭਾਜੀ ਘੱਟ ਸ਼ੋਅ ਕਰ ਰਿਹਾ ਯਾਰ, ਇਹਨਾਂ ਦਾ ਨਹੀਂ ਜ਼ਿਆਦਾ ਹੋਣਾ।
1200 ਆ, ਪਰ ਉਹਦੇ ਵਿੱਚੋਂ ਭਾਜੀ ਉਹ ਜਿਹੜਾ ਫੈਰੀ ਦਾ ਵੀ ਆ, ਉਹ ਵੀ ਕੱਟ ਦੋ ਨਾ।
ਫੈਰੀ ਦਾ ਨਹੀਂ ਕਾਊਂਟ ਕਰਨਾ ਇਹਨਾਂ ਨੇ।
ਐਜ਼ ਅ ਡਿਸਟੈਂਸ ਇੰਨਾ ਲੱਗਦਾ। Yeah, but it's all good, ਕਿਉਂਕਿ ਜਿਹੜਾ ਮੈਨੂੰ ਲੱਗਦਾ ਸੈਂਟਰਲ ਆਫ ਨਿਊਜ਼ੀਲੈਂਡ ਉਹਨਾਂ ਨੇ ਕੀਤਾ ਆ, ਉਹ ਕੀਤਾ ਹੈਗਾ ਆ।
ਸਿਰਫ ਲੈਂਡ ਦਾ ਕੀਤਾ ਹੋਣਾ।
ਹਾਂ।
ਜਿਹੜਾ ਗਾਂਹ ਸ਼ਿਪ ਜਾਣੀ 7-8 ਘੰਟੇ ਦੀ, ਉਹ ਨਹੀਂ ਹੈਗੀ ਨਾ।
ਯਾ, ਜਾਂ ਮੈਂ ਵੀ ਹੌਰੀਜ਼ੌਂਟਲ ਕੀਤਾ ਹੋਊਗਾ, ਸਿੱਧੀ ਲਾਈਨ।
ਸਿੱਧੀ ਲਾਈਨ ਕੀਤੀ ਆ।
ਕੀਤੀ ਹੋਣੀ।
ਨਾ, ਸਿੱਧੀ ਕੀਤੀ ਹੋਈ ਆ ਬਾਈ, ਉਹ ਦੇਖੋ।
ਹਾਂ।
ਕ੍ਰਾਸ ਆ, ਪਲੱਸ ਦਾ ਸਾਈਨ ਉੱਥੇ ਸਿੱਧੀ ਆ। ਆਪਾਂ ਤਾਂ ਘੁੰਮ ਘੁੰਮ ਕੇ ਜਾਣਾ ਨਾ ਜਿੱਦਾਂ, ਜਿਹੜੀ ਸਿੱਧੀ ਲਾਈਨ ਆ ਉਹ 1000 ਆ।
ਸਿੱਧੀ ਲਾਈਨ ਉਹ ਸੈਂਟਰ ਹੈ।
ਆਹ ਭਾਈ ਹੁਣੀ ਮਿਲਿਆ ਮੈਨੂੰ ਇੱਥੇ, ਆਪਾਂ ਜਿੱਥੇ ਉੱਪਰ ਆਏ ਸੀਗੇ, ਤੇ ਇਹਨਾਂ ਦੇ ਹੱਥ ਦੇ ਵਿੱਚ ਜਿਹੜਾ ਫੁੱਲ ਦੇਖਦੇ ਪਏ ਆਪ ਜੀ, ਤੇ ਇਹ ਫੁੱਲ ਹੈਗਾ ਆ, ਇਹ ਇਹਦੇ ਫਰੈਂਡ ਨੇ ਇਹਨੂੰ ਦਿੱਤਾ ਹੈ ਫੁੱਲ, ਤੇ ਇਹ ਆਪਣਾ ਪੂਰਾ ਘੁੰਮਦਾ ਪਿਆ ਇੱਥੇ ਨਿਊਜ਼ੀਲੈਂਡ। ਕਹਿੰਦਾ ਸਾਰੇ ਇੱਕ ਜਗ੍ਹਾ 'ਤੇ ਜਿੱਥੇ ਮੈਂ ਜਾਂਦਾ ਇਹਦੀ ਫੋਟੋ ਮੈਂ ਕਰਦਾ ਆ, ਤੇ ਜਦ ਮੈਂ ਵਾਪਸ ਜਰਮਨ ਚੱਲ ਜਾਣਾ, ਉੱਥੇ ਜਾ ਕੇ ਆਹ ਵਾਲਾ ਜਿਹੜਾ ਹੱਥ 'ਚ ਫੁੱਲ ਵਾ ਉਹ ਮੈਂ ਉਹਨੂੰ ਦੇਣਾ ਹੈ। ਕਹਿੰਦਾ ਇਹਦੇ ਵਿੱਚ ਮੈਂ ਸਾਰੀਆਂ ਪੋਜ਼ੀਟਿਵ ਚੀਜ਼ਾਂ ਪਾਉਣਾ ਪਿਆ ਆ ਕਿ ਯਾ thank you. ਆਹ ਬੂਟਾ ਉੱਪਰੋਂ ਤਾਂ ਹੈ ਨਹੀਂਗਾ, ਬਟ ਥੱਲੇ ਦੀਆਂ ਜਿਹੜੀਆਂ ਜੜ੍ਹਾਂ ਆ ਨਾ, ਹੈ ਆਹੋ, ਜੜ੍ਹਾਂ ਦੇ ਵੀ ਥੱਲੇ ਰੁੱਖ ਪੂਰੇ ਬਣੇ ਹੋਏ ਆ ਸਤੀਰੀਆਂ।
ਐਡਾ ਤਾਂ ਹੈਗਾ ਉਹ ਕਮ ਸੇ ਕਮ ਹੋਣਾ ਵਾ
ਹਾਂ,
4-5 ਮੀਟਰ ਤੋਂ।
ਅੰਕਲ ਨੇ ਵੀ ਨਾ ਇੱਥੇ, ਗੁਰਦਾਮ ਅੰਕਲ ਨੇ ਵੀ ਪੂਰਾ ਨਿਊਜ਼ੀਲੈਂਡ ਦੇ ਸੈਂਟਰ ਤੇ ਜਾ ਕੇ ਅੱਜ
ਝੰਡਾ ਕੱਢਤਾ।
ਝੰਡਾ ਤਾਂ ਕੱਢਿਆ ਨਹੀਂ, ਝੰਡਾ ਅਸੀਂ ਦੇ ਆਏ ਸੀਗੇ ਬਾਈ ਨੂੰ, ਤੇ ਤਾਂ ਝੰਡਾ ਦਿਖਾ ਦੇਣਾ ਸੀ। ਸਹੀ ਗੱਲ ਆ ਨਾ, ਝੰਡਾ ਹੁੰਦਾ ਝੰਡਾ ਦਿਖਾਣਾ ਸੀ ਇੱਥੇ, ਪੂਰਾ ਝੰਡਾ ਲਹਿਰਾ ਦੇਣਾ ਸੀ ਇਹਦਾ ਇੱਕ ਵਾਰ ਤਾਂ ਆਪਾਂ।
ਇੱਥੇ ਕੱਢ ਦੇਣਾ ਸੀ।
ਕੋਈ ਨਹੀਂ, ਗਾਹਾਂ ਵੀ ਆਈ ਜਾਣੇ ਮੌਕੇ, ਪਤਾ ਨਹੀਂ ਹੁੰਦਾ ਲਾਈਫ ਦਾ ਕਿਹੜਾ ਟਾਈਮ ਬੰਦਾ ਆ ਜਾਵੇ।
ਆਈ ਜਾਣੇ ਆ।
ਹਾਂ, ਇੱਥੋਂ ਪੂਰਾ ਹਿੱਲ ਵਾ ਜਿੱਥੇ ਆਪਾਂ ਜਾਂਦੇ ਆਏ ਨਾ ਉੱਥੋਂ। ਉਹ ਪੁੱਛਦਾ ਪਿਆ ਬਾਈ ਮੈਨੂੰ ਲੱਗਦਾ ਅੰਕਲ ਦੇ ਨਾਲ ਨਾ ਗੱਲਾਂ ਗੁੱਲਾਂ ਕਰਦੇ ਪਏ ਆ ਕੁਛ। 72 years. Hello friend, how are you?
Hello, kia ora.
Kia ora.
Kia ora from New Zealand.
Kia ora from New Zealand. Where are you from, sir? German.
What is it?
Are you from German?
No, US.
No, they're from the U.S.
US.
We're from the U.S., but we live in New Zealand, and they're from the U.S.
Oh, okay.
Visiting.
So US, which state?
Wisconsin.
Wisconsin, okay.
Yeah.
I went 2070 New York and California.
Yeah. Yep.
I went there, yeah.
Yep. That's where we met, was in California.
Yeah, okay.
<laughs> Nice. Are you enjoying New Zealand?
Yeah, living here last 20 years.
Awesome. Oh, great, great.
Auckland, Auckland, Auckland.
So what are you doing? What are you recording a podcast or are you recording a podcast or what are you doing?
This one I like. I sharing this culture, Maori culture to my culture.
Oh, wonderful.
Yeah, in my language.
Yeah, beautiful.
Yeah, that's why.
Well, kia ora.
Kia ora. Yeah, welcome.
<laughs> And let's see what's some other ones. Morena. Is it still morning?
Oh, year ago, right?
I think it's still morning. Morena.
Yeah, Marina, I went already there.
Yeah. Awesome. Awesome.
Yeah, there coffee shops there.
Good. Yep.
Yeah, I went out because he's my cousin.
Yep.
He living here
Yeah, I'm also here from
Lovely.
last 7 years.
Yeah, nice.
Yeah, that's why
Awesome.
Oh, it's my brother here from
our ship is like 5 o'clock.
Yeah,
So
the US.
yeah.
that's why we are hurry to go there and catch that.
Oh, amazing.
Yeah, but he's from the
Otherwise, I miss there because 2 hours into 2 hours distance
Mexico.
Yeah.
from here. That's why only one place left at the moment.
Yeah. Yeah, cool. Well, have a great day.
Which one is the old
Yeah.
Everyone's like love it.
cars there, but that one is the near that house.
Yeah.
That's why.
Yeah. Awesome.
Yeah. Thank you.
Well, enjoy, man. Kia ora.
Thank you.
See ya.
Thank you.
Kia ora.
Thank you.
Yeah, but I'm already 7 years ago on Nelson on there.
ਚਲੋ ਭਾਜੀ। Hi sir.
Before Nelson, 3 years there. But here life is very good on Nelson.
Yeah.
Thank you very much. Nice to meet you. Have a good one, brother.
Yeah. Okay, thank you.
ਥੋੜਾ ਆਰਾਮ ਨਾਲ ਚਲੋ, ਕੋਈ ਚੱਕਰ ਨਹੀਂ। ਥੋੜਾ ਰਹਿ ਗਿਆ ਹੁਣ ਤਾਂ ਥੱਲੇ ਜਾਣ ਨੂੰ। ਅੰਕਲ ਖਿੱਚ ਕੇ ਮਾਰਦਾ ਬ੍ਰੇਕਾਂ। ਅੰਕਲ, ਸਾਈਕਲ ਸਕਿੱਟ ਕਰ ਜਾਣੀ ਆਰਾਮ ਨਾਲ। ਆਹ ਤਾਂ ਟਰਾਲੇ ਦੀਆਂ ਬ੍ਰੇਕਾਂ ਲੱਗਦੀਆਂ ਜੀ। ਵਿਜ਼ਿਟ ਕਰ ਲਿਆ ਆਪਾਂ ਹੁਣ ਸੈਂਟਰ ਨਿਊਜ਼ੀਲੈਂਡ ਦਾ ਜਿਹੜਾ, ਇੱਥੋਂ ਉੱਪਰੋਂ ਆਏ ਆ। ਇੱਥੋਂ ਐਗਜ਼ਿਟ ਪੁਆਇੰਟ ਆ ਗਿਆ। ਆਹ ਗਰਾਊਂਡ ਨੂੰ ਸਪੋਰਟਸ ਫੀਲਡ ਕਹਿੰਦੇ ਆ ਜਿੱਦਾਂ। ਇੱਥੋਂ ਆਪਾਂ ਹੁਣ ਜਾਂਦੇ ਆ। ਸਾਡੀਆਂ ਗੱਡੀਆਂ ਉਹ ਪਰਲੇ ਪਾਸੇ ਖੜੀਆਂ ਆ, ਉਹ ਵਾਲੇ ਸਾਈਡ ਤੇ। ਉੱਥੇ ਸਾਡੀਆਂ ਗੱਡੀਆਂ ਖੜੀਆਂ, ਉੱਥੇ ਜਾਂਦੇ ਆ ਹੁਣ। ਇੱਥੇ ਕ੍ਰਿਕਟ ਦੀ ਪ੍ਰੈਕਟਿਸ ਵਗੈਰਾ ਵੀ ਕਰਦੇ ਆ ਇੱਥੇ। ਜਿਹੜੇ ਪਲੇਅਰ ਬਣਦੇ ਆ, ਇੱਦਾਂ ਬਣਦੇ ਆ ਪਹਿਲੇ ਤੋਂ ਹੀ। ਆਹ ਦੇਖੋ, ਪਹਿਲਾਂ ਤੋਂ ਛੋਟੇਪਨ ਤੋਂ ਹੀ ਨਾ ਜਿਹੜੇ ਬੰਦਾ ਇਹਦੇ 'ਚ ਕੋਈ ਚੀਜ਼ ਦੇ ਵਿੱਚ ਚੱਲ ਜਾਂਦਾ ਆ ਤੇ ਗਾਹਾਂ ਜਾ ਕੇ ਫਿਰ ਜਿੱਦਾਂ ਟੀਮਾਂ, ਵੱਡੀਆਂ ਟੀਮਾਂ ਦੇ ਵਿੱਚੋਂ ਆਹ ਉਹਨਾਂ ਦਾ ਹੁੰਦਾ ਆ ਸਟਾਰਟਿੰਗ ਟਾਈਮ ਨਾ। ਟੀਚ ਕਰਦਾ ਪਿਆ, ਮੇਬੀ ਟੀਚਰ ਹੋਵੇ, ਮੇਬੀ ਉਹਦਾ ਫਾਦਰ ਹੋਵੇ। ਇੱਧਰ ਫੁੱਟਬਾਲ ਦੀ ਪ੍ਰੈਕਟਿਸ ਚੱਲਦੀ ਪਈ ਆ। nelson ਦੇ ਵਿੱਚ ਇੱਕ ਚੀਜ਼ ਮੈਂ ਨੋਟ ਕੀਤੀ, ਜਿਹੜੇ ਦਰਖਤ ਆ ਨਾ ਬਹੁਤ ਜ਼ਿਆਦਾ ਪੁਰਾਣੇ ਪੁਰਾਣੇ ਆ, 200-200 ਸਾਲ ਪੁਰਾਣੇ ਦਰਖਤ ਆ। ਆਪਾਂ ਉੱਥੋਂ ਆ ਗਏ ਸੀਗੇ, ਹੁਣ ਆਪਾਂ ਘਰ ਵੱਲ ਨੂੰ ਚਾਲੇ ਪਾ ਲਏ ਆ। ਘਰ ਹੈਗਾ ਇੱਥੋਂ 15 ਕੁ ਮਿੰਟ ਦੀ ਡਰਾਈਵ ਤੇ ਆ। ਰਸਤੇ 'ਚ ਇੱਕ ਦੋ ਚੀਜ਼ਾਂ ਹੋਰ ਦੇਖਣ ਵਾਲੀਆਂ ਸੀਗੀਆਂ, ਜਿਹੜੀਆਂ ਫੂਡ ਸਟਰੀਟ ਹੈਗੀ ਆ ਜਿਹੜੀ nelson ਦੀ, ਇਹ ਵੀ ਕਹਿੰਦੇ ਕਿ ਇੱਕ ਫੌਜੀ ਦੇ ਨਾਂ ਤੇ ਭਾਜੀ।
ਹਾਂਜੀ, ਰਦਰਫੋਰਡ।
ਇਹ ਫੌਜੀ ਨਾਂ ਤੇ ਆਹ ਸਟਰੀਟ ਵਾ ਜੀ। ਵੀ ਸਾਰਾ ਕੁਝ ਨਾ nelson ਦੇ ਵਿੱਚ ਜ਼ਿਆਦਾ ਫੌਜੀ ਦੇ ਨਾਮ ਤੇ ਹੀ ਹੈ ਇੱਥੇ। ਸੈਕਿੰਡ ਵਰਲਡ ਵਾਰ ਦੇ ਵਿੱਚ ਜਿਹੜੇ nelson ਦੇ ਫੌਜੀ ਜਿਹੜੇ ਸ਼ਹੀਦ ਹੋਏ ਸੀਗੇ, ਕਾਫੀ ਜ਼ਿਆਦਾ ਨੰਬਰ ਦੇ ਵਿੱਚ ਸੀਗੇ। ਤੇ ਬਾਕੀ ਇੱਕ ਚੀਜ਼ ਮੈਂ ਬਹੁਤ ਜ਼ਿਆਦਾ ਵਧੀਆ ਮੈਨੂੰ ਲੱਗੀ ਇੱਥੇ ਤੇ ਨਾ, ਮਤਲਬ ਕਿ ਕੋਈ ਵੀ ਗੋਰਾ ਆ, ਇੰਨੇ ਘੈਂਟ ਆ ਯਾਰ ਗੋਰੇ ਇੱਥੇ। ਮੈਨੂੰ ਲੱਗਦਾ auckland ਦੇ ਵਿੱਚ ਤਾਂ ਔਖਾ ਹੈ ਇੱਦਾਂ ਦੇ। ਹੋਰ ਵੀ ਅਸੀਂ ਪਿੱਛੇ ਵੀ ਸ਼ਹਿਰ ਘੁੰਮ ਕੇ ਆਏ ਆ, ਡਿਫਰੈਂਟ ਆ ਇੱਥੇ ਦੇ ਗੋਰੇ ਆ ਜਿਹੜੇ। ਪਤਾ ਨਹੀਂ ਚੱਕਰ ਕੀ ਹੈ, ਚੱਕਰ ਕੀ ਹੈ ਭਾਈ, ਇੱਥੇ ਦੇ ਗੋਰੇ ਇੱਦਾਂ ਕਿਉਂ ਆ? ਕੋਈ ਕਾਰਨ ਆ ਕੋਈ?
ਪੜ੍ਹੇ ਲਿਖੇ ਫੌਜੀ।
ਪਤਾ ਨਹੀਂ, ਜਾਣੀ ਕਿ ਸਾਰੇ ਬਹੁਤ ਮਿਲਣਸਾਰ ਹੀ ਆ, ਵਧੀਆ ਜਾਣੀ ਕਿ ਸਾਰੇ।
ਸਾਰੇ ਘੈਂਟ ਆ ਯਾਰ।
ਸਾਰੇ ਵਧੀਆ, ਯਾਨੀ ਕਿ ਮਿਲਣ ਵਰਤ ਸਾਰੇ ਬੁਲਾ ਕੇ ਲੰਘਦੇ ਆ, ਇੱਕ ਦੂਜੇ ਦੀ ਹੈਲਪ ਕਰਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਹਿੱਲ ਤੇ ਵੀ ਦੇਖਣਾ ਉਹਦਾ ਪਾਰਟ ਆ ਆਹ। ਆਹ ਹਿੱਲ ਉਹਦਾ ਪਾਰਟ ਇਹ ਆ, ਯਾਨੀ ਕਿ ਇਹਦੇ ਉੱਪਰ ਉਹ ਬਣਿਆ ਆਪਣੀ ਰੈਸਟ ਹੋਮ ਬਣਿਆ, ਬਹੁਤ ਮਹਿੰਗਾ ਰੈਸਟ ਹੋਮ ਬਣਿਆ ਇਹਦੇ ਉੱਪਰ ਆਹ ਹਿੱਲ ਤੇ।
ਓਕੇ, ਉਚਾਈ ਜਗ੍ਹਾ ਤੇ।
ਰਸਤਾ ਉੱਪਰ ਨਹੀਂ ਜਾਂਦਾ।
ਯਾਨੀ ਕਿ ਉਹਦਾ ਇੱਕ ਇੱਕ ਅਪਾਰਟਮੈਂਟ ਮਿਲੀਅਨ ਡਾਲਰ ਚ ਆ। ਬਿਸ਼ਪ ਡੇਲ ਕਹਿੰਦੇ ਆ ਉਹਨੂੰ।
ਉਹ ਉੱਪਰ ਲੱਗਾ ਉਹ।
ਹਾਂਜੀ,
ਆਹ ਕਬੂਤਰ ਦੇਖੋ ਇੱਧਰ, ਬੜੇ ਚਿੱਟੇ ਆ।
ਚਲੀ ਜੀ।
ਆਜੋ ਭਾਈ।
3. Nice. ਚਲੋ।
Nelson classic car motors. ਵਾਹ, ਆ ਫਰਾਰੀ ਆ
ਪਤਾ ਨਹੀਂ ਕਿਹੜੀ ਆ।
ਇੱਧਰ ਖੜੀ ਫਰਾਰੀ ਮੈਨੂੰ ਲੱਗਦਾ। Nelson ਕਾ ਕਲਾਸਿਕ ਕਾਰ ਮਿਊਜ਼ੀਅਮ ਕੋਰਬੇਟੀ।
ਇਹਦਾ ਬਹੁਤ ਬਿਜ਼ੀ ਹੈ ਇੱਥੇ। ਉਹਨਾਂ ਦੀ ਕਾਰਾਂ ਦੀ ਬੁਲਾਦੇ ਆ ਸਾਰੇ ਫੋਟੋ ਲਿਆ ਕੇ।
ਆਪਸ਼ਨ ਲੱਗਦੀ ਆਪਸ਼ਨ। ਸੋ ਇੱਥੋਂ ਹੈਗੀ ਐਂਟਰੀ।
ਮੈਂ ਤੁਹਾਡੇ ਨਾਲ ਹੀ ਆਇਆ।
ਅੱਛਾ, ਆਹ ਵਾਲੀ ਐਂਟਰੀ ਆ ਜਿੱਥੇ ਆਪਾਂ ਕਾਰ ਮਿਊਜ਼ੀਅਮ ਦੇ ਵਿੱਚ ਆਏ ਹੋਏ ਆ ਨੈਲਸਨ ਦੇ ਵਿੱਚ। ਆਹ ਵਾਲੀ ਹੈਗੀ ਆ ਕੈਡਲਿਕਾ। ਕੈਡਲਿਕਾ ਇਹ ਹੈਗੀ ਆ ਕਾਰ 1914 ਦੀ ਆ ਵਾਲੀ
1929।
ਹੈ, 1929 ਦੀ ਆ।
1929।
ਗੇਅਰ ਵਾਲੀ ਗੱਡੀ ਆ। ਉਧਰਲੇ ਪਾਸੇ ਆਜੋ, ਲੈ ਕੇ ਜਾਈਏ ਤੁਹਾਨੂੰ ਅੰਦਰ। ਕੈਫੇ ਵਗੈਰਾ ਇੱਥੇ ਹੈਗਾ ਹੈ ਅੰਦਰ ਨਾਲ। ਆਹ ਗੱਡੀਆਂ ਵਗੈਰਾ ਆ 1903 ਦੀਆਂ ਹੈ। ਆਹ ਮਿਊਜ਼ੀਅਮ ਦੇ ਅੰਦਰ ਇੱਥੇ ਆਏ ਹੋਏ ਆ। ਇੱਥੇ ਕਾਫੀ ਪੁਰਾਣੀਆਂ ਗੱਡੀਆਂ ਜਿਹੜੀਆਂ ਖੜੀਆਂ ਇਹ ਪਾਲੇ ਪਾਸੇ ਜਾਗੁਆਰ ਵਗੈਰਾ ਗੱਡੀਆਂ ਖੜੀਆਂ ਹੈਗੀਆਂ।
ਕਹਿੰਦਾ ਚਾਬੀ ਦੇ ਦੇ।
ਸੋ ਲੋ ਆਪਾਂ ਅੰਦਰ ਘੁੰਮਿਆ ਏ, ਜ਼ਿਆਦਾ ਵੀਡੀਓ ਨਹੀਂ ਬਣਾਈ ਆਪਾਂ ਅੰਦਰ ਤੇ ਕਿਉਂਕਿ ਥੋੜਾ ਬਿਜ਼ੀ ਟਾਈਮ, ਆਪਾਂ ਅੱਧਾ ਥੋੜਾ ਜਿਹਾ ਦੇਖਿਆ ਮੋਰੇ ਮੋਰੇ, ਆਪਾਂ ਫਿਰ ਨਿਕਲੇ ਉੱਥੋਂ। Nelson classic car museum. ਇੱਥੋਂ ਹੁਣ ਆਪਾਂ ਸਿੱਧੀ ਪਾ ਲੈਣੀ ਗੱਡੀ ਪਿੰਕਟਨ। 2 ਵੱਜ ਗਏ, 5:30 ਵਜੇ ਸਾਡੀ ਫੈਰੀ ਆ। 3.5 ਘੰਟੇ ਬਚਿਆ।
ਹੁਣ ਨਾ ਰੁਕਿਓ ਭਾਜੀ, ਮੈਂ ਕਿਹਾ ਹੁਣ ਰੁਕਿਓ ਨਾ ਕਿਤੇ, ਕਿਉਂਕਿ ਜੇ ਤੁਸੀਂ 10 ਮਿੰਟ ਲੇਟ ਹੋ ਗਏ ਉਹਨਾਂ ਨੇ ਫੈਰੀ ਦਾ ਗੇਟ ਬੰਦ ਕਰ ਦੇਣਾ,
3.5 ਘੰਟੇ ਚੋਂ ਸਾਡੀ 2.5 ਕੇ 2.75 ਘੰਟੇ ਦੀ ਸਾਡੀ ਡਰਾਈਵਿੰਗ ਆ।
ਬੰਦ ਕਰ ਦੇਣਾ ਨਾ।
ਉਹਨਾਂ ਨੇ ਚੈੱਕ ਇਨ ਹੀ ਨਹੀਂ ਹੋਣ ਦੇਣਾ।
ਯਾ, ਚੈੱਕ ਇਨ ਸਾਡ।
ਚੈੱਕ ਇਨ ਹੋਣ ਨੂੰ ਵੀ ਟਾਈਮ ਲੱਗਣਾ ਨਾ।
ਹਾਂ।
ਹਾਂਜੀ, ਉੱਥੇ ਲਾਈਨ ਲੱਗੀ ਹੋਣੀ ਗੱਡੀਆਂ ਦੀ, ਜਿਹੜੀ ਤੁਸੀਂ ਗੱਡੀਆਂ ਥਰੂ ਜਾਣਾ ਚੈੱਕ ਇਨ ਕਰਨ,
ਯਾ।
ਹਾਂਜੀ ਜੀ ਭਾਜੀ, ਚਲੋ ਠੀਕ ਆ ਭਾਜੀ ਫਿਰ ਸੁੱਖੇ।
ਉੱਥੇ ਲਾਈਨ ਲੱਗੀ। ਚਲੋ ਠੀਕ।